ਔਰ ਆਹ ਤੁਸੀਂ ਦੇਖ ਸਕਦੇ ਜੀ ਕਿ ਕਿੰਨੀ ਬੜੀ ਪਿਆਰੀ ਸੋਹਣੀ ਜਗ੍ਹਾ ਇਹ ਬਣਾਈ ਹੈ, ਖੂਬਸੂਰਤ, ਇੰਨਾ ਸੋਹਣਾ ਖੂਬਸੂਰਤ ਬਣਾਇਆ ਇਸ ਜਗ੍ਹਾ ਨੂੰ। ਹੈਂ, ਹਾਂ। ਔਰ ਬਾਹਰ ਦੇ ਦੇਸ਼ਾਂ 'ਚ ਇਹੋ ਹੀ ਸਾਫ਼ ਸਫਾਈ ਆ। ਇਹ ਨੇ ਪੰਜਾਬੀ ਦੇ ਗੀਤਕਾਰ ਜਸਵੰਤ ਬੋਪਾਰਾਏ ਜੀ। ਆਹ ਜਿਹੜੇ ਫਲ ਜਿਹੇ ਆ ਪੱਕ ਗਏ ਆ ਔਰ ਜਦੋਂ ਹਵਾ ਨਾਲ ਝੂਲਦੇ, ਇਹਨਾਂ ਦੇ ਬੀਜ ਜਦੋਂ ਵਿੱਚ ਖੜਕਦੇ ਆ ਔਰ ਬੜਾ ਹੀ ਪਿਆਰਾ ਇਹ ਰਮਣੀਕ ਦ੍ਰਿਸ਼ ਪੇਸ਼ ਕਰਦੇ ਆ। ਬੈਠੇ ਦਰਿਆ ਦੇ ਕਿਨਾਰੇ ਨਹਿਰ ਦੇ ਬੱਚੇ ਆ, ਮੱਛੀਆਂ ਫੜ ਰਹੇ। ਅੰਬੀਆਂ ਨੂੰ ਬੂਰ ਪਿਆ ਨੀ ਮਾਈ, ਕਿਆ ਹੀ ਸੋਹਣਾ ਇਹ ਅੰਬੀਆਂ ਦੇ ਬੂਰ ਦਾ ਖੂਬਸੂਰਤ ਨਜ਼ਾਰਾ। ਔਰ ਇਹ ਬਿਲਕੁਲ ਹੀ ਨਹਿਰ ਦੇ ਕੰਢੇ ਤੇ ਅੰਬ ਆ ਜਿਹੜਾ, ਔਰ ਇਹ ਅੰਬ ਇੰਨੇ ਮਿੱਠੇ ਤੇ ਖੂਬਸੂਰਤੀ ਵੀ ਕਮਾਲ। ਆਹ ਤੁਸੀਂ ਦੇਖ ਸਕਦੇ ਜੀ ਵੀ ਕਿੰਨੀ ਹਰਿਆਵਲ ਆ, ਦਰਿਆਵਾਂ ਦਾ ਮਿੱਠਾ ਪਾਣੀ, ਦਰਖਤ ਵੀ ਜ਼ਬਰਦਸਤ। ਰਤੀਆਂ, ਰਤੀਆਂ ਦਾ ਸਾਨੂੰ ਇੱਥੇ ਲੱਭ ਗਈ ਵੇਲ, ਬੜੀਆਂ ਰਤੀਆਂ ਅਸੀਂ ਤੋੜੀਆਂ ਇੱਥੇ। ਠੀਕ ਹੈ, ਨਹਿਰਾਂ ਦਾ ਪਾਣੀ ਸੀ ਔਰ ਦੇਖ ਸਕਦੇ ਸੀ ਕਿ ਤੁਸੀਂ ਕਿੰਨਾ ਉਹ ਪੋਲਿਊਟ ਸੀ ਔਰ ਇਹ ਕਿੰਨਾ ਸੋਹਣਾ ਪਾਣੀ ਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਤੇ ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਆ ਸਾਰਿਆਂ ਦਾ। ਦੋਸਤੋ, ਅੱਜ ਮੈਨੂੰ ਅਚਾਨਕ ਹਰੀਕੇ ਆਉਣ ਦਾ ਮੌਕਾ ਮਿਲਿਆ ਤੇ ਮੈਂ ਚਲੋ ਇੱਥੇ ਇੱਕ ਅੱਜ ਦਾ ਵਲੌਗ ਹੀ ਸ਼ੂਟ ਕਰ ਲੈਂਦੇ ਆਂ। ਤੇ ਅੱਜ ਜਿੱਥੇ ਮੈਂ ਖੜ੍ਹਾ ਵਾਂ, ਇਹ ਬਾਬੇ ਨਾਨਕ ਸਰੀਆਂ ਦੀ ਜਗ੍ਹਾ ਬੜੀ ਸੋਹਣੀ ਰਮਣੀਕ ਇਹਨਾਂ ਬਣਾਈ ਆ ਦਰਿਆ ਦੇ ਕੰਢੇ ਤੇ। ਔਰ ਆਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਜੀ, ਬੜੀ ਪਿਆਰੀ ਸਮਿਟਰੀ ਆ ਰਬੜ ਪਲਾਂਟ ਦੇ ਦਰਖਤਾਂ ਦੀ। ਠੀਕ ਹੈ ਵੀਰ ਜੀ, ਠੀਕ ਆ। ਦੋਸਤੋ, ਦਰਿਆ ਦਾ ਏਰੀਆ ਔਰ ਆਹ ਵੇਖੋ ਕਿੰਨੀ ਸੋਹਣੀ ਇੱਥੇ ਜਿਹੜੀ ਆ ਰੌਣਕ ਆ। ਪਰਲੇ ਬੰਨੇ ਦਰਿਆ ਇਹਦੇ ਵਹਿੰਦਾ ਔਰ ਇਹ ਜਿਹੜੀ ਜਗ੍ਹਾ ਵਾ, ਇਹ ਬੜੀ ਗਰਮੀਆਂ ਦੇ ਵਿੱਚ ਬਹੁਤ ਹੀ ਸੋਹਣੀ, ਬਹੁਤ ਹੀ ਰਮਣੀਕ ਆ। ਤੇ ਪਰਲੇ ਬੰਨੇ ਦਰਿਆ ਦਾ ਹੈੱਡ ਆ। ਔਰ ਆਹ ਤੁਸੀਂ ਦੇਖ ਸਕਦੇ ਜੀ ਕਿ ਕਿੰਨੀ ਬੜੀ ਪਿਆਰੀ ਸੋਹਣੀ ਜਗ੍ਹਾ ਇਹ ਬਣਾਈ ਹੈ, ਖੂਬਸੂਰਤ। ਔਰ ਆਹ ਇਹਨੂੰ ਬਹਿਣ ਉੱਠਣ ਵਾਸਤੇ ਫੁੱਲਾਂ ਦਾ ਕਿਆ ਸੋਹਣਾ ਖੂਬਸੂਰਤ ਨਜ਼ਾਰਾ। ਔਰ ਇੱਥੋਂ ਦਿਲ ਨਹੀਂ ਕਰਦਾ ਹਿੱਲਣ ਨੂੰ, ਜੀ ਕਰਦਾ ਵੀ ਇਹਨੂੰ, ਇਸ ਚੀਜ਼ ਨੂੰ ਦੇਖੀ ਜਾਈਏ, ਇਸ ਸਮਿਟਰੀ ਨੂੰ। ਬੜਾ ਪਿਆਰਾ ਤੇ ਕੋਈ ਇੱਥੇ ਭੀੜ ਨਹੀਂ ਕੋਈ ਇੱਥੇ, ਇਹ ਨਹੀਂ ਕਿ ਵਾਇਸ ਪੋਲਿਊਸ਼ਨ ਨਹੀਂ ਗੀ। ਦਰਿਆ ਦੀਆਂ ਨਹਿਰਾਂ ਦਾ ਪਾਣੀ ਜਿਹੜਾ ਉਹਦੀ ਆਵਾਜ਼ ਆ ਰਹੀ ਆ ਔਰ ਉਹ ਚੱਲਦਾ ਬੜਾ ਰਮਣੀਕ ਆ। ਔਰ ਇੱਥੇ ਪੰਛੀਆਂ ਦੇ ਖੂਬਸੂਰਤ ਗੀਤ ਜਿਹੜੇ ਉਹ ਸੁਣਨ ਨੂੰ ਮਿਲਦੇ ਆ। ਔਰ ਆਹ ਤੁਸੀਂ ਦੇਖ ਸਕਦੇ ਜੀ ਦਰਖਤਾਂ ਦਾ ਕਿਆ ਹੀ ਪਿਆਰਾ ਨਜ਼ਾਰਾ। ਤੇ ਆਹ ਦੇਖੋ ਪੰਗਾਰਾ ਜਿਹੜਾ ਚੇਤਰ ਦੀ ਰੁੱਤ ਆਉਣ ਵਾਲੀ ਆ ਔਰ ਇਹਦਾ ਫੁੱਲਾਂ ਦੀਆਂ ਜਿਹੜੀਆਂ ਅੱਖਾਂ ਉਘੜ ਰਹੀਆਂ ਔਰ ਪੰਗਾਰਾ ਜਿਹੜਾ ਉਹ ਇੱਕ ਸੁਗੰਧ ਵਾਂਗੂ ਜਿਹੜਾ ਇਸ ਮਾਹੌਲ 'ਚ ਫੈਲ ਰਿਹਾ। ਤੇ ਆਹ ਤੁਸੀਂ ਦੇਖੋ, ਇਹ ਹੈਗੀ ਆ ਕਾਹੀ ਦੱਬ ਸਰਕੜਾ ਔਰ ਇਹਦੇ ਵਿੱਚ ਪਨਾਹਗੀਰ ਨੇ ਹਜ਼ਾਰਾਂ ਹੀ ਛੋਟੇ ਛੋਟੇ ਪਰਿੰਦੇ ਔਰ ਪੰਛੀ ਤੇ ਜਾਨਵਰ। ਇਹਨਾਂ ਦੇ ਵਿੱਚ ਜੰਗਲੀ ਸੂਰ, ਨੀਲ ਗਾਵਾਂ, ਪਾੜੇ, ਗਿੱਦੜ ਤੇ ਇਹਨਾਂ ਨੇ ਇੱਥੇ ਦਾ ਆਪਣਾ ਇਹ ਇਹਨਾਂ ਦਾ ਘਰ ਆ, ਅਸੀਂ ਕਹਿ ਸਕਦੇ ਹਾਂ। ਇਹ ਜਿਹੜਾ ਇਹ ਤੋਂ ਬਾਅਦ ਮੈਂ ਤੁਹਾਨੂੰ ਵਿਖਾਉਣਾ, ਇਸੇ ਹੀ ਆ ਜਿਹੜਾ ਸਰਕੜਾ ਦਿਖ ਰਿਹਾ, ਇਹਦੇ ਪਰਲੇ ਬੰਨੇ ਦਰਿਆ ਵਹਿੰਦਾ ਸਤਲੁਜ ਔਰ ਬੁੱਢਾ ਨਾਲਾ ਵਾ। ਔਰ ਬੁੱਢਾ ਨਾਲਾ ਬੜੀ ਕੋਸ਼ਿਸ਼ ਕੀਤੀ ਜਿਹੜੇ ਸਿਰਦਰਦ ਲੋਕ ਨੇ ਵੀ ਇਹ ਨਾਲੇ ਨੂੰ ਜਿਹੜਾ ਸਾਫ਼ ਕੀਤਾ ਜਾਵੇ ਤੇ ਤਾਂ ਦਰਿਆ ਦੇ ਪਾਣੀ ਨੂੰ ਗੰਦਾ ਨਾ ਕਰੇ। ਪਰ ਉਹ ਤੁਹਾਨੂੰ ਨਹਿਰਾਂ ਦਾ ਮੈਂ ਹਾਲਤ ਵਿਖਾਉਣਾ ਵੀ ਕੀ ਹਾਲਤ ਆ ਬਣੀ ਹੈ ਜਿਹੜੀ। ਇਹੋ ਹੀ ਪਾਣੀ ਰਾਜਸਥਾਨ ਦੇ ਲੋਕ ਅੱਗੇ ਜਾ ਕੇ ਪੀਂਦੇ ਆ। ਬਹੁਤ ਹੀ ਮੰਦਾ ਹਾਲਤ ਇਹਦੀ। ਆਹ ਦਰਖਤ ਆ ਪਿਲਕਣ ਦਾ, ਤੇ ਤੁਸੀਂ ਵੇਖ ਸਕਦੇ ਜੇ ਵੀ ਇਹਨੇ ਆਪਦੇ ਪੱਤੇ ਪਹਿਲੇ ਸੁੱਟਤੇ ਆ।
ਅੱਛਾ, ਤੁਸੀਂ ਦੂਜੇ ਆ,
ਨਵੇਂ ਪੱਤੇ। ਨਵੇਂ ਨਹੀਂ, ਆਪਾਂ ਤੇ ਵੈਸੇ ਸ਼ੌਂਕੀਆ ਹੀ ਬਣਾਈਦਾ।
ਅੱਛਾ, ਘਰ ਆ।
ਘਰ।
ਹਾਂ, ਜਿਵੇਂ ਘਰ।
ਕਿੰਨਾ ਸੋਹਣਾ ਇਹ ਨਜ਼ਾਰਾ ਇਹਦਾ। ਔਰ ਆਹ ਉੱਤੇ ਇੱਕ ਆਲ੍ਹਣਾ ਪੰਛੀ ਦਾ ਬੜਾ ਪਿਆਰਾ, ਦੇਖ ਸਕਦੇ ਜੀ ਤੁਸੀਂ। ਔਰ ਇੱਕ ਖੂਬਸੂਰਤ ਜਿਹੜਾ ਰਮਣੀਕ ਨਜ਼ਾਰਾ, ਬਹੁਤ ਹੀ ਖੂਬਸੂਰਤ, ਬਹੁਤ ਹੀ ਪਿਆਰਾ ਹੈ ਦਰਿਆ ਦਾ ਕੰਢਾ ਕਿਨਾਰਾ। ਇੱਥੇ ਬਾਬਿਆਂ ਨੇ ਛੇਬਰ ਲਾਈ ਆ, ਇੰਨਾ ਸੋਹਣਾ ਖੂਬਸੂਰਤ ਬਣਾਇਆ ਇਸ ਜਗ੍ਹਾ ਨੂੰ।
ਜਿਵੇਂ ਸ੍ਰੀਨਗਰ ਹੁੰਦਾ ਓਦਾਂ।
ਹੈਂ, ਹਾਂ। ਹੋਰ ਬਾਹਰ ਦੇ ਦੇਸ਼ਾਂ 'ਚ ਇਹੋ ਹੀ ਸਾਫ਼ ਸਫਾਈ ਆ। ਹਾਂ। ਇਹੋ ਹੀ ਆਪਣੀ ਚੀਜ਼ਾਂ। ਦੇਖੋ ਕਿੰਨੀ ਸੋਹਣੀ ਇਹ ਲੱਗਦੀ ਚੀਜ਼, ਬਹੁਤ ਹੀ ਖੂਬਸੂਰਤ। ਫੁੱਲ ਸਾਡੇ ਮਨ ਨੂੰ ਲੈਂਦੇ ਮੋਹ। ਆਹ ਤੁਸੀਂ ਦੇਖ ਸਕਦੇ ਜੀ ਦੋਸਤੋ, ਕਿੰਨੇ ਪਿਆਰਾ ਫੁੱਲਾਂ ਦਾ ਮੰਜ਼ਰ ਆ।
ਚਾਨਣ ਆ ਜਾਣਾ ਤਾਂ ਤੁਹਾਡੇ ਉਹ ਕਹਿੰਦਾ ਲਾਈਟ ਆ ਜਾਣੀ। ਇੱਕ ਇੱਧਰ ਖਿਚਾ ਲੈ, ਕਿੱਧਰ ਖਿਚਾ ਲਓ, ਇੱਥੇ ਕਿਹੜਾ ਪੈਸੇ
ਕਿੰਨਾ ਸੋਹਣਾ ਗੁਲਾਬ ਜਿਹੜੇ ਆ, ਇਹ ਆਪਦੀਆਂ ਕਰੂਮਲਾਂ ਕੱਢਣ ਵਾਲੇ ਆ, ਉਹ ਖੇਡਣਗੇ। ਔਰ ਇਹ ਮੇਰੇ ਦੋਸਤ ਨੇ ਨਾਲ ਸ਼ਾਇਰ ਸੁੱਖੀ ਜੀ।
ਜਸਵੰਤ ਬੋਪਾਰਾਏ।
ਇਹ ਨੇ ਪੰਜਾਬੀ ਦੇ ਗੀਤਕਾਰ ਜਸਵੰਤ ਬੋਪਾਰਾਏ ਜੀ। ਇਹ ਆਪਣੀਆਂ ਫੋਟੋਆਂ ਲਾ ਰਹੇ ਇੱਥੇ। ਬੜਾ ਸੋਹਣਾ ਖੂਬਸੂਰਤ ਮੰਜ਼ਰ। ਦੋਸਤੋ, ਕੁਦਰਤ ਦੇ ਗੀਤ ਸੁਣਨੇ ਹੋਣ ਤੇ ਪੰਛੀਆਂ ਕੋਲੋਂ ਸੁਣੋ, ਸੰਗੀਤ ਸੁਣਨਾ ਹੋਵੇ ਤੇ ਇਹਨਾਂ ਦਰਖਤਾਂ ਕੋਲੋਂ ਸੁਣੋ। ਇਹ ਸਰੀਂਹ ਦਾ ਦਰਖਤ ਆ, ਜਿਹਦੇ ਆ ਜਿਹੜੇ ਫਲ ਜਿਹੇ ਪੱਕ ਗਏ ਆ, ਪਰ ਜਦੋਂ ਹਵਾ ਨਾਲ ਝੂਲਦੇ, ਇਹਨਾਂ ਦੇ ਬੀਜ ਜਦੋਂ ਵਿੱਚ ਖੜਕਦੇ ਆ, ਔਰ ਬੜਾ ਹੀ ਪਿਆਰਾ ਇਹ ਰਮਣੀਕ ਦ੍ਰਿਸ਼ ਪੇਸ਼ ਕਰਦੇ ਆ। ਔਰ ਆਹ ਤੁਸੀਂ ਮੇਰੇ ਵੇਖ ਸਕਦੇ ਜੇ, ਉਹ ਥੱਲੇ ਬੈਠੇ ਦਰਿਆ ਦੇ ਕਿਨਾਰੇ ਨਹਿਰ ਦੇ ਬੱਚੇ ਆ, ਮੱਛੀਆਂ ਫੜ ਰਹੇ। ਬੜਾ ਖੂਬਸੂਰਤ ਨਜ਼ਾਰਾ ਨਹਿਰ ਦਾ। ਔਰ ਜਿਹੜਾ ਪਾਣੀ ਆ ਨਹਿਰ ਦਾ, ਇਹ ਨਹਿਰਾਂ ਦਾ ਪਾਣੀ ਵੇਖ ਕੇ ਜਿਹੜਾ ਰਾਜਸਥਾਨ ਨੂੰ ਜਾਂਦਾ, ਇਸ ਚੀਜ਼ ਦਾ ਬੜਾ ਦੁੱਖ ਹੋਇਆ। ਦੁੱਖ ਇਹ ਆ ਕਿ ਜਿਹੜਾ ਬੁੱਢੇ ਨਾਲੇ ਦਰਿਆ ਦਾ ਇਹਦੇ ਵਿੱਚ ਆ ਕੇ ਪੈਂਦਾ, ਉਹ ਸਾਰੇ ਪਾਣੀ ਨੂੰ ਖਰਾਬ ਕਰਦਾ ਤੇ ਇਹੋ ਪਾਣੀ ਰਾਜਸਥਾਨ ਅੱਗੇ ਜਾ ਕੇ ਪੀਂਦਾ। ਔਰ ਬਿਆਸ ਦਾ ਜਿਹੜਾ ਦਰਿਆ, ਉਹ ਪਰਲੇ ਬੰਨੇ ਜਿਹੜੀ ਤੁਸੀਂ ਨਹਿਰ ਵੇਖ ਸਕਦੇ ਜੇ ਉੱਪਰ ਜਿਹੜੀ, ਉਹਦਾ ਪਾਣੀ ਫੇਰ ਵੀ ਕੁਝ ਸਤਲੁਜ ਨਾਲੋਂ ਥੋੜ੍ਹਾ ਜਿਹਾ ਬਿਹਤਰ ਆ। ਔਰ ਇਹ ਜਿਹੜਾ ਨਜ਼ਾਰਾ ਮੈਂ ਤੁਹਾਡੇ ਨਾਲ ਖੂਬਸੂਰਤ ਇਹਦਾ ਪੇਸ਼ ਕਰ ਰਿਹਾ। ਔਰ ਇਹ ਕਿਤੇ ਪਾਣੀ ਸਾਫ਼ ਹੁੰਦਾ ਤੇ ਇਹਦਾ ਮੰਜ਼ਰ ਕਿਤੇ ਹੋਰ ਵੀ ਬੜਾ ਪਿਆਰਾ ਹੋਣਾ ਸੀ। ਔਰ ਇਹ ਇੱਕ ਹਿਸਾਬ ਦਾ ਪਾਣੀ ਜਿਹੜਾ ਕੈਮੀਕਲ ਘੁਲਿਆ, ਇਹ ਨਿਰਾ ਕੈਂਸਰ ਦਾ ਹੀ ਕਾਰਕ ਆ। ਅੰਬੀਆਂ ਦੇ ਬੂਰ ਦੇ ਅਸੀਂ ਅਕਸਰ ਹੀ ਗੀਤ ਸੁਣਦੇ ਆਂ। ਔਰ ਆਹ ਤੁਸੀਂ ਦੇਖੋ, ਅੰਬੀਆਂ ਨੂੰ ਬੂਰ ਪਿਆ ਨੀ ਮਾਈ। ਕਿਆ ਹੀ ਸੋਹਣਾ ਇਹ ਅੰਬੀਆਂ ਦੇ ਬੂਰ ਦਾ ਖੂਬਸੂਰਤ ਨਜ਼ਾਰਾ। ਔਰ ਇਹ ਅੰਬ ਦਾ ਦਰਖਤ ਖੂਬਸੂਰਤ, ਔਰ ਇਹਦੇ ਪਿੱਛੇ ਜਿਹੜੀ ਆ ਵਗਦਾ ਆ ਪਾਣੀ, ਉਹਦਾ ਖੂਬਸੂਰਤ ਨਜ਼ਾਰਾ। ਔਰ ਇਹ ਬਿਲਕੁਲ ਹੀ ਨਹਿਰ ਦੇ ਕੰਢੇ ਤੇ ਅੰਬ ਆ ਜਿਹੜਾ, ਉਹਦੇ ਅੰਬ ਇੰਨੇ ਮਿੱਠੇ ਤੇ ਇੰਨੇ ਵਧੀਆ ਹੁੰਦੇ ਆ ਕਿ ਇੱਥੇ ਗਰਮੀਆਂ ਦੇ ਵਿੱਚ ਬਹਿਣ ਦਾ ਆਪਦਾ ਨਜ਼ਾਰਾ ਹੁੰਦਾ। ਅੰਬਾਂ ਤੋਂ, ਤੂਤਾਂ ਤੋਂ ਪਿਆਰੀ ਕੋਈ ਛਾਂ ਨਹੀਂ ਹੋ ਸਕਦੀ। ਪਿੱਪਲਾਂ ਤੇ ਬੋਹੜਾਂ ਤੋਂ ਵੱਡਾ ਵਿਸ਼ਾਲ ਦਰਖਤ ਨਹੀਂ ਹੋ ਸਕਦਾ। ਕਿਆ ਖੂਬਸੂਰਤ ਨਜ਼ਾਰਾ। ਕਿਆ ਹੀ ਅੰਬ ਦਾ। ਇਹ ਹੈ ਦਰਿਆ, ਖੂਬਸੂਰਤ ਦਰਿਆ ਦਾ ਮੰਜ਼ਰ।
ਔਰ ਇਹ ਹਰੀਕੇ, ਔਰ ਆਹ ਦੂਰ ਤੁਸੀਂ ਦੇਖ ਸਕਦੇ ਜਿਹੜਾ ਸੁੱਕਾ ਦਰਿਆ ਹੈ ਬੰਨੇ ਦਾ, ਰੇਤੇ ਕਿਤੇ ਕਿਤੇ ਖੜਾ ਪਾਣੀ।
ਰੋਕ ਲਈ ਥੋੜਾ ਜਿਹਾ ਤੁਸੀਂ।
ਨਹੀਂ, ਲੋਕ ਨਹੀਂ, ਇੱਥੇ ਕਰ ਲਾ ਮਾੜਾ ਜਿਹਾ ਰੌਲਾ ਮਾੜਾ ਜਿਹਾ ਕਰੀ।
ਹਾਂ, ਮਨਾ ਇਹਦਾ ਬਣਾਉਣਾ।
ਤੇ ਖੂਬਸੂਰਤੀ ਵੀ ਕਮਾਲ। ਆਹ ਤੁਸੀਂ ਦੇਖ ਸਕਦੇ ਜੀ ਵੀ ਕਿੰਨੀ ਹਰਿਆਵਲ ਆ, ਦਰਿਆਵਾਂ ਦਾ ਮਿੱਠਾ ਪਾਣੀ, ਦਰਖਤ ਵੀ ਜ਼ਬਰਦਸਤ। ਇੱਧਰ ਜੇ ਦੇਖੀਏ ਅਸੀਂ ਆਸੇ ਪਾਸੇ, ਆਹ ਦੇਖੋ ਪਾਣੀ। ਔਰ ਇੱਕ ਵਾਰੀ ਆਪਾਂ ਭਾਊ ਇੱਥੇ ਵੇਖਿਆ ਹੈ ਨਾ, ਆਪਾਂ ਨੂੰ ਲੱਭੇ ਜਿਹੜੀਆਂ ਹੁੰਦੀਆਂ ਰਤੀਆਂ, ਰਤੀਆਂ ਦਾ ਸਾਨੂੰ ਇੱਥੇ ਲੱਭ ਗਈ ਵੇਲ। ਬੜੀਆਂ ਰਤੀਆਂ ਅਸੀਂ ਤੋੜੀਆਂ ਇੱਥੇ। ਪਹਿਲੀ ਵਾਰੀ ਪਤਾ ਲੱਗਾ ਵੀ ਰੱਤੀ ਜਿਹੜੀ ਹੁੰਦੀ ਆ ਉਹ
ਜ਼ਹਿਰ ਵੀ ਹੁੰਦੀ।
ਜ਼ਹਿਰ ਵੀ ਹੁੰਦੀ ਆ ਤੇ ਪਰ ਉਹ ਉਸ ਟਾਈਮ 10 ਰਤੀਆਂ ਦਾ ਇੱਕ ਤੋਲਾ ਹੁੰਦਾ ਨਾ।
ਉਹ ਮਾਪਕ ਹੋਣਾ। ਉਹ ਮਾਪਕ ਹੁੰਦਾ ਸੀ ਪਿੰਡ ਹੁੰਦੇ।
ਉਦੋਂ ਮਾਪਕ ਹੁੰਦਾ ਸੀ ਸ਼ੁਰੂ ਸ਼ੁਰੂ 'ਚ ਬੀਜ ਜਿਹੜਾ।
ਇੱਕ ਵਾਰੀ ਸਿਹਰੇ ਤਕੜੇ ਲੱਭੇ, ਉਹ ਮਾਜੀ ਬੜੀ ਦੱਸਦੀ ਸਾਡੇ।
ਔਰ ਇਹ ਬਹੁਤ ਹੀ ਸੋਹਣਾ ਖੂਬਸੂਰਤ ਨਜ਼ਾਰਾ। ਔਰ ਇਹ ਅੱਗੇ ਆ ਗਿਆ ਹਰੀਕੇ ਅੱਡਾ ਔਰ ਇਹ ਸਾਰਾ ਮੰਡ ਦਾ ਏਰੀਆ ਤੇ ਦੂਰ ਤੱਕ ਜਿਹੜੀ ਆ ਹਰਿਆਲੀ ਨਜ਼ਰ ਆ ਰਹੀ। ਹਰੀਕੇ ਨਹਿਰਾਂ ਦਾ ਪਾਣੀ ਸੀ ਔਰ ਦੇਖ ਸਕਦੇ ਸੀ ਕਿ ਤੁਸੀਂ ਕਿੰਨਾ ਉਹ ਪੋਲਿਊਟ ਸੀ ਔਰ ਇਹ ਕਿੰਨਾ ਸੋਹਣਾ ਪਾਣੀ ਆ ਔਰ ਕਿੰਨਾ ਇਹਦਾ ਰਮਣੀਕ ਨਜ਼ਾਰਾ ਹੈ ਪਾਣੀ ਦਾ। ਔਰ ਇਹ ਬਹੁਤ ਹੀ ਖੂਬਸੂਰਤ। ਔਰ ਇਸ ਤਰ੍ਹਾਂ ਦਾ ਪਾਣੀ ਜਿਹੜਾ ਇਹਨੂੰ ਅਸੀਂ ਪੀ ਵੀ ਸਕਦੇ ਹਾਂ, ਡੰਗਰਾਂ ਤੇ ਵੀ ਕੋਈ ਨੁਕਸਾਨਦੇਹ ਨਹੀਂ ਗਾ। ਉਂਝ ਵੀ ਇਹਦੇ 'ਚ ਮਿਨਰਲ ਬਹੁਤ ਜ਼ਿਆਦਾ ਹੁੰਦੇ ਆ ਔਰ ਇਹ ਫਸਲਾਂ ਵਾਸਤੇ ਵੀ ਬਹੁਤ ਵਧੀਆ। ਔਰ ਇਹ ਕਿੰਨਾ ਸੋਹਣਾ ਨਜ਼ਾਰਾ ਵਾ ਪਾਣੀ ਦਾ। ਔਰ ਇਹ ਜਿਹੜੀਆਂ ਹਰੀਕੇ ਦੀਆਂ ਰਾਜਸਥਾਨ ਨੂੰ ਜਾਂਦੀਆਂ ਨਹਿਰਾਂ, ਉਹਨਾਂ ਦੇ ਵਿੱਚ ਇੰਡਸਟਰੀ ਦਾ ਪਾਣੀ ਹੋਣ ਕਰਕੇ, ਕਿਉਂਕਿ ਉਹਨੂੰ ਸਾਂਭਿਆ ਨਹੀਂ ਗਿਆ, ਜਿਹੜੇ ਟਰੀਟਮੈਂਟ ਪਲਾਂਟ ਨਹੀਂ ਲਾਏ ਗਏ ਪਾਣੀ ਨੂੰ ਦੁਬਾਰਾ ਦਰਿਆ ਦੇ ਵਿੱਚ ਪਾਉਣ ਵਾਸਤੇ। ਔਰ ਇਹ ਪਾਣੀ ਆ, ਇਹ ਨਹਿਰ ਸਾਡੇ ਜ਼ਿਆਦਾਤਰ ਤੇ ਬੰਦ ਹੀ ਰਹਿੰਦੀ ਆ। ਔਰ ਅੱਜ ਮੈਂ ਘੁੰਮਦਾ ਘੁਮਾਉਂਦਾ ਮੈਂ ਕਿਹਾ ਚਲੋ, ਤੇ ਉੱਧਰੋਂ ਹਰੀਕੇ ਤੋਂ ਘੁੰਮਦਾ ਇੱਧਰ ਨੂੰ ਆਇਆ ਸੀ ਆਪਦੇ ਖੇਤਾਂ ਵੱਲ ਨੂੰ, ਤੇ ਆਹ ਨਹਿਰ ਚੱਲਦੀ ਵੇਖ ਕੇ ਮੈਂ ਕਿਹਾ ਚੱਲ ਅੱਜ ਦਾ ਵਲੌਗ ਇਹਦੀ ਵੀ ਇੱਕ ਤੁਹਾਡੇ ਨਾਲ ਥੋੜ੍ਹੀ ਜਿਹੀ ਸਾਂਝ ਪਾ ਦਿਆਂ। ਤੇ ਇਹ ਸੀ ਦੋਸਤੋ ਮੇਰੀ ਛੋਟੀ ਜਿਹੀ ਸਾਂਝ ਅੱਜ ਦੇ ਵਲੌਗ ਦੀ, ਜਿਹੜੀ ਮੈਂ ਤੁਹਾਡੇ ਨਾਲ ਪਾਈ ਆ। ਔਰ ਮੈਂ ਅੱਜ ਆਪਦੇ ਮੋਟਰਸਾਈਕਲ ਤੇ ਹੀ ਸਵਾਰ ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਤਫਰੀਹ ਹੋ ਜਾਂਦੀ ਘੁੰਮ ਫਿਰ ਕੇ, ਤੇ ਨਾਲੇ ਤੁਹਾਡੇ ਨਾਲ ਇੱਕ ਸਾਂਝ ਪਾਉਣ ਵਾਸਤੇ ਛੋਟਾ ਜਿਹਾ ਐਨਵਾਇਰਮੈਂਟ ਦਾ ਵਲੌਗ ਬਣਾ ਲੈਂਦੇ ਹਾਂ। ਔਰ ਇਹ ਅੱਜ ਦਾ ਵਲੌਗ ਆ ਜਿਹੜਾ ਮੇਰਾ, ਇਹ ਤੁਹਾਡੇ ਨਾਲ ਛੋਟੀ ਜਿਹੀ ਮੇਰੀ ਸ਼ੇਅਰ ਆ।
ਕੀਤੀ ਹੋਈ ਜਿਹੜੀ ਇਹ ਖੂਬਸੂਰਤੀ, ਜਿਹੜੇ ਆਪਾਂ ਤੁਹਾਨੂੰ ਹਰੀਕੇ ਦੇ ਖੂਬਸੂਰਤ ਫੁੱਲਾਂ, ਜਿੱਥੇ ਨਾਨਕਸਰ ਕਲੇਰਾਂ ਵਾਲਿਆਂ ਨੇ ਬਣਾਇਆ ਬੜਾ ਸੋਹਣਾ ਗੁਰਦੁਆਰਾ, ਔਰ ਉਹ ਨਹਿਰਾਂ ਦਾ ਮੰਜ਼ਰ, ਔਰ ਇਹ ਸਾਡੇ ਪਿੰਡ ਦੀ ਨਹਿਰ, ਔਰ ਇਹ ਨਹਿਰ ਦਾ ਪਾਣੀ, ਔਰ ਇਹ ਸੋਹਣਾ ਲੱਗਦਾ ਸਾਰਾ ਕੁਝ। ਚੀਜ਼ ਬੜੀ ਪਿਆਰੀ ਆ। ਮੇਰੇ ਪਿੱਛੇ ਦੇਖ ਸਕਦੇ ਜੀ, ਇਸ ਨਹਿਰ ਤੇ ਵੀ ਬੜੇ ਸੋਹਣੇ ਖੂਬਸੂਰਤ ਦਰਖਤ ਨੇ, ਇਹਨਾਂ ਨੂੰ ਸੰਭਾਲਿਆ ਗਿਆ। ਅੱਜ ਦਾ ਵਲੌਗ ਮੈਂ ਕਰਦਾ ਇੱਥੇ ਹੀ ਖਤਮ। ਤੇ ਮੇਰੇ ਨਾਲ ਇਤਨਾ ਹੀ। ਜੇ ਮੇਰਾ ਵਲੌਗ ਚੰਗਾ ਲੱਗੇ ਤੇ ਇਹਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ, ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਸਤਿਕਾਰ। ਜਿਉਂਦੇ ਰਹੋ, ਵਸਦੇ ਰਹੋ।